ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਰਬੀ ਦੀ ਤਰੀ ਵਾਲੀ ਸਬਜ਼ੀ ਬਣਾਵਾਂਗੇ। ਅਰਬੀ ਆਪਾਂ ਪਹਿਲਾਂ ਹੀ ਛਿੱਲ ਲਈ, ਹੁਣ ਇਹਨੂੰ ਧੋ ਕੇ ਛਾਨਣੇ 'ਚ ਥੋੜ੍ਹੀ ਸੁੱਕਣੇ ਪਾ ਦਿੰਨੇ ਆ। ਅਰਬੀ ਆਪਣੀ ਸੁੱਕ ਗਈ, ਹੁਣ ਆਪਾਂ ਇਹਨੂੰ ਕੱਟ ਲੈਂਦੇ ਆ। ਆਪਣੀ ਮਰਜ਼ੀ ਮੁਤਾਬਕ ਜਿਸ ਤਰ੍ਹਾਂ ਦੇ ਮਰਜ਼ੀ ਪੀਸ ਆਪਾਂ ਕਰ ਸਕਦੇ ਹਾਂ। ਅਰਬੀ ਆਪਾਂ ਕੱਟ ਲਈ ਸਾਰੀ ਤੇ ਹੁਣ ਆਪਾਂ ਮਸਾਲੇ ਵਾਸਤੇ ਸਮਾਨ ਤਿਆਰ ਕਰਦੇ ਹਾਂ। ਪਿਆਜ਼, ਲਸਣ, ਹਰੀ ਮਿਰਚ, ਇਹਨਾਂ ਨੂੰ ਆਪਾਂ ਪੀਸ ਲੈਂਦੇ ਹਾਂ ਮਿਕਸੀ 'ਚ ਪਾ ਕੇ। ਸਮਾਨ ਆਪਾਂ ਪੀਸ ਲਿਆ ਸਾਰਾ, ਮਸਾਲਾ ਪੀਸ ਗਿਆ ਆਪਣਾ। ਹੁਣ ਆਪਾਂ ਤੇਲ ਗਰਮ ਧਰ ਦਿੰਨੇ ਹਾਂ। ਤੇਲ ਆਪਣਾ ਗਰਮ ਹੋ ਗਿਆ। ਪਹਿਲਾਂ ਆਪਾਂ ਅਰਬੀ ਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਇਸੇ ਤੇਲ ਵਿੱਚ, ਜ਼ਿਆਦਾ ਨਹੀਂ ਕਰਨਾ, ਥੋੜ੍ਹਾ ਜਿਹਾ ਫਰਾਈ ਕਰਨਾ ਇਹਨੂੰ ਆਪਾਂ। ਅਰਬੀ ਫਰਾਈ ਆਪਾਂ ਕਰ ਲਈਏ, ਹੁਣ ਆਪਾਂ ਇਹਨੂੰ ਤੇਲ ਚੋਂ ਕੱਢ ਲੈਂਦੇ ਹਾਂ। ਹੁਣ ਆਪਾਂ ਉਸੇ ਤੇਲ ਦੇ ਵਿੱਚ ਹੀ ਆਪਾਂ ਜੀਰਾ ਪਾ ਦਿੰਨੇ ਹਾਂ। ਜੀਰਾ ਆਪਣਾ ਹੁਣ ਭੁੱਜ ਗਿਆ। ਹੁਣ ਆਪਾਂ ਇਹ ਪੇਸਟ ਪਾ ਦਿੰਨੇ ਵਿੱਚ ਜਿਹੜਾ ਬਣਾਇਆ ਲਸਣ, ਪਿਆਜ਼, ਹਰੀ ਮਿਰਚ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਹੁਣ। ਮਸਾਲਾ ਆਪਣਾ ਭੁੱਜ ਗਿਆ, ਕਾਫੀ ਟਾਈਮ ਆਪਾਂ 3-4 ਮਿੰਟ ਭੁੰਨ ਲਿਆ ਸੀ ਇਹਨੂੰ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਲੈਂਦੇ ਹਾਂ।
ਹਲਦੀ ਪਾਵਾਂਗੇ ਆਪਾਂ, ਚਮਚ ਕੁ ਹਲਦੀ ਪਾ ਦਾਂਗੇ, ਚਮਚ ਸਵਾ ਚਮਚ ਆਪਾਂ ਨਮਕ ਦਾ ਪਾਇਆ, ਟੇਸਟ ਅਕੋਰਡਿੰਗ ਪਾ ਦਾਂਗੇ ਨਮਕ ਵੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾ ਦਿੰਨੇ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਧਨੀਆ ਪਾਊਡਰ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਂਦੇ। ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਿੰਨੇ ਕਲਰ ਵਾਸਤੇ। ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਹਾਂ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਜਾਣਗੇ। ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਮਸਾਲਾ ਆਪਣਾ ਤੇਲ ਨਹੀਂ ਛੱਡ ਦਿੰਦਾ। ਮਸਾਲਾ ਆਪਣਾ ਭੁੱਜ ਗਿਆ। ਹੁਣ ਆਪਾਂ ਜਿਹੜੀ ਭੁੰਨੀ ਹੋਈ ਅਰਬੀ ਉਹ ਪਾ ਦਿੰਨੇ ਆ, ਤਲੀ ਹੋਈ। ਕਿਉਂਕਿ ਪਹਿਲਾਂ ਫਰਾਈ ਕਰਨ ਨਾਲ ਅਰਬੀ ਆਪਣੀ ਲੇਸਲੀ ਨਹੀਂ ਬਣਦੀ, ਇਸ ਕਰਕੇ ਪਹਿਲਾਂ ਆਪਾਂ ਫਰਾਈ ਕੀਤੀ ਥੋੜ੍ਹੀ ਜਿਹੀ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਨੇ ਤਰੀ ਬਣਾਉਣ ਵਾਸਤੇ। ਜਿੰਨੀ ਕੁ ਆਪਾਂ ਤਰੀ ਬਣਾਉਣੀ ਓਨਾ ਕੁ ਪਾਣੀ ਆਪਾਂ ਪਾ ਲੈਂਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਰਿੱਝਣ ਵਾਸਤੇ ਰੱਖ ਦਿੰਦੇ ਹਾਂ। ਹੁਣ ਇਸ ਤਰ੍ਹਾਂ ਆਪਾਂ ਵਿੱਚੋਂ ਵਿੱਚੋਂ ਚੈੱਕ ਕਰਦੇ ਰਵਾਂਗੇ, ਦੋ ਤਿੰਨ ਵਾਰੀ ਚੈੱਕ ਆਪਾਂ ਕਰਾਂਗੇ ਇਹਨੂੰ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਅਰਬੀ ਦੀ, ਬਹੁਤ ਹੀ ਸਵਾਦ ਬਣਦੀ। ਤੁਸੀਂ ਵੀ ਇਸੇ ਹਿਸਾਬ ਨਾਲ ਟਰਾਈ ਜ਼ਰੂਰ ਕਰਿਓ।